ਟਰੈਕਟਰਾਂ ਵਾਲੇ ਭਰਾਵਾਂ ਵਾਸਤੇ ਸ਼ਹਿਰ ਬਟਾਲੇ ਦੇ ਵਿੱਚ ਮਾਝੇ 'ਚ ਮੇਰੇ ਵੀਰਾਂ ਨੇ MSGC ਵਾਲੇ, ਜਿਹੜੇ ਜਦੋਂ ਬਟਾਲੇ ਸ਼ਹਿਰ 'ਚ ਇੰਟਰ ਕਰਦੇ ਆਪਾਂ ਤੇ ਮਾਤਾ ਸੁਲੱਖਣੀ ਦਾ ਗੇਟ ਆਉਂਦਾ, ਉੱਥੋਂ ਖੱਬੇ ਹੱਥ ਹੋ ਜਾਓ, ਸੂਏ ਸੂਏ ਦੇ ਸਾਹਮਣੇ ਵੀਰਾਂ ਦਾ ਵੱਡਾ ਸਟੋਰ ਆ। ਦੋਵੇਂ ਗੁਰਸਿੱਖ ਭਰਾ ਨੇ। ਇਹਨਾਂ ਨੇ ਟੋਟਲੀ ਟਰੈਕਟਰਾਂ ਦੀ ਅਸੈਸਰੀ, ਹੁੱਡਾਂ, ਜੋ ਮਿਊਜ਼ਿਕ ਸਿਸਟਮ, LEDਆਂ, ਕੀ ਕੀ ਦੱਸਾਂ ਤੁਹਾਨੂੰ, ਸਾਰਾ ਹੀ ਸਮਾਨ, ਬੰਪਰ, ਸਭ ਕੁਝ ਹੀ ਇੰਨਾ ਸਵੱਲਾ, ਹੈਰਾਨ ਹੋ ਜਾਓਗੇ। ਭਾਊ ਜੀ ਕਰਿਓ ਸੰਪਰਕ, ਨੰਬਰ ਤੁਹਾਨੂੰ ਦੇ ਰਿਹਾ 7710711118, ਤੇ ਜਾ ਕੇ ਦੱਸ ਦਿਓ ਵੀ Miri Piri Channel ਤੋਂ ਵੇਖ ਕੇ ਆਏ ਆ, ਸਪੈਸ਼ਲ ਲੈਸ ਕਰਨਗੇ ਮੇਰੇ ਵੀਰ ਗੁਰਸਿੱਖ ਭਰਾ ਦੋਵੇਂ, ਤੇ ਹੱਥੀਂ ਕਾਰ ਕਰਦੇ ਨੇ। ਗੁਰੂ ਨਾਨਕ ਦੇਵ ਜੀ ਦੀ ਧਰਤੀ ਬਟਾਲੇ ਸ਼ਹਿਰ 'ਚ ਭਾਊ ਜੀ, ਜ਼ਰੂਰ ਆਇਓ ਵੀਰਾਂ ਕੋ, ਚੰਗਾ ਤੇ ਵਧੀਆ ਗਰੰਟੀ ਵਾਲਾ ਸਮਾਨ।